ਜੀ ਮੈਡਮ, ਇੱਕ ਉਮੀਦ ਸੀ ਕਿ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਹਲਕੇ 'ਚੋਂ ਟਿਕਟ ਦੇ ਕੇ ਮੈਦਾਨ 'ਚ ਉਤਾਰਿਆ ਜਾਏਗਾ ਤੇ ਤੁਹਾਡੇ ਵੱਲੋਂ ਲੋਕਾਂ ਦੇ ਭਲੇ ਲਈ ਔਰ ਇਲਾਕੇ ਦੇ ਵਿਕਾਸ ਲਈ ਸ਼ਲਾਘਾਯੋਗ ਕੰਮ ਵੀ ਕੀਤੇ ਜਾਣਗੇ, ਤੇ ਕਿਵੇਂ ਦੇਖਦੇ ਹੋ, ਟਿਕਟ ਨਾ ਮਿਲਣ ਕਰਕੇ ਕੀ ਮਨ ਦੇ ਵਿੱਚ ਵਿਚਾਰ ਹੈ ਜੀ?
ਇਹ ਸੱਚ ਹੈ ਕਿ ਪੂਰਾ ਮੈਨੂੰ ਹੀ ਨਹੀਂ, ਪਰ ਪੂਰੇ ਹਲਕੇ ਵਾਲਿਆਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ, ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਪੂਰੀ ਆਸ ਸੀ ਕਿ ਇਸ ਵਾਰੀ ਆਪਣੀ ਪੁਰਾਣੀ ਗਲਤੀ ਨੂੰ ਕਾਂਗਰਸ ਪਾਰਟੀ ਨਹੀਂ ਦੁਹਰਾਏਗੀ ਔਰ ਟਿਕਟ Santosh Chaudhry ਨੂੰ, ਇਸ ਦੇ ਪਰਿਵਾਰ ਨੂੰ ਦਿੱਤਾ ਜਾਏਗਾ, ਕਿਉਂਕਿ ਅਸੀਂ ਵਿਕਾਸ ਦੇ ਕੰਮ ਜਿਹੜੇ ਜਨਤਾ ਦੇ ਸੁਪਨੇ ਸੀ, ਉਹ ਪੂਰੇ ਕੀਤੇ ਹੋਏ ਸੀ ਔਰ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਕੰਮ ਕਰਦੇ ਰਹੇ ਸੀ। ਲੇਕਿਨ ਬੜਾ ਅਫਸੋਸ ਹੈ ਕਿ ਦੁਬਾਰਾ ਪਿਛਲੇ 10 ਸਾਲ ਤੱਕ ਕੀਤਾ ਹੀ, 2014 ਦੇ ਵਿੱਚ ਕੀਤਾ, 2019 ਵਿੱਚ ਕੀਤਾ, ਵਿੱਚ ਵਿਧਾਨ ਸਭਾ 2017 ਦੇ ਵਿੱਚ ਸਾਡੇ ਨਾਲ ਕੀਤਾ, ਤੇ ਹੁਣ ਇਸ ਵਾਰੀ ਵੀ ਆਪਣੇ ਇੱਕ ਵਫਾਦਾਰ ਸਿਪਾਹੀ ਨੂੰ ਇਸ ਤਰੀਕੇ ਨਾਲ ਤਰਾਸ਼ ਕੇ ਬਾਹਰ ਫੈਂਕ ਦਿੱਤਾ ਹੈ ਕਿ ਸੇਵਾ ਦਾ ਉਹ ਨਾਂ ਨਾ ਲੈ ਸਕੇ। ਲੇਕਿਨ ਮੈਂ ਅੱਜ ਵੀ ਕਾਂਗਰਸੀ ਹਾਂ, ਕਿਉਂਕਿ ਕਾਂਗਰਸ ਜਿਹੜੀ ਹੈ, ਇਹ ਸਾਡੇ ਜਿਹੇ ਬਹੁਤ ਇਹੋ ਜਿਹੇ ਹਿੰਦੁਸਤਾਨ ਦੇ ਵਿੱਚ ਪਰਿਵਾਰ ਨੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਖੜ੍ਹਾ ਕੀਤਾ ਹੈ ਔਰ ਉਸ ਝੰਡੇ ਨੂੰ ਹਮੇਸ਼ਾ ਥੱਲੇ ਨਹੀਂ ਹੋਣ ਦਿੱਤਾ ਹੈ। ਚਾਹੇ ਆਂਧੀ ਆਈ, ਤੂਫਾਨ ਆਇਆ, ਕੁਛ ਵੀ ਆਇਆ। ਇਹ ਜਿਹੜੀਆਂ ਟਹਿਣੀਆਂ ਨਜ਼ਰ ਆਉਂਦੀਆਂ ਨੇ ਦਰਖਤ ਦੀਆਂ, ਇਹ ਸਭ ਸਾਡੇ ਪਰਿਵਾਰਾਂ ਦੀ ਟਹਿਣੀਆਂ ਨੇ ਔਰ ਆਂਧੀ ਤੂਫਾਨ ਦੇ ਵਿੱਚ ਨਹੀਂ ਝੁਕੇ। ਮੈਂ ਅੱਤਵਾਦ ਦੇ ਵਿੱਚ ਨਹੀਂ ਡਰੀ ਤੇ ਹੁਣ ਕਿਉਂ ਡਰਾਂਗੀ? ਤੇ ਮੈਂ ਜੋ ਵੀ ਹੈ ਜਨਤਾ ਦੀ ਸੇਵਾ ਲਈ ਹਮੇਸ਼ਾ ਤਿਆਰ ਰਵਾਂਗੀ, ਲੇਕਿਨ ਆਪਣੇ ਆਪ ਨੂੰ ਸਹੀ ਤਰੀਕੇ ਸੇ ਔਰ ਜਿਹੜੇ ਪੁਰਾਣੇ ਪਰਿਵਾਰ ਬੈਠੇ ਹੈ, ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਇਸ ਪਾਰਟੀ ਨੂੰ ਖੜ੍ਹਾ ਕਰਨ ਦੇ ਲਈ, ਉਹਨਾਂ ਦੀ ਅਣਦੇਖੀ ਨਹੀਂ ਕਰਨੀ ਚਾਹੀਦੀ ਇਹ ਪਾਰਟੀ ਨੂੰ, ਇਹ ਜ਼ਰੂਰ ਸੋਚਣਾ ਪਏਗਾ।
ਲੋਕ ਸਭਾ ਚੋਣਾਂ ਜਿਹੜੀਆਂ ਆ ਰਹੀਆਂ ਨੇ ਜੀ, ਤੇ ਟਿਕਟ ਕਿਸੇ ਹੋਰ ਉਮੀਦਵਾਰ ਐਲਾਨਿਆ ਗਿਆ ਪਾਰਟੀ ਵੱਲੋਂ, ਤੇ ਤੁਹਾਡੇ ਵੱਲੋਂ ਕੋਈ ਸੇਵਾ ਨਿਭਾਈ ਜਾਵੇਗੀ ਇਸ ਦੇ ਵਿੱਚ ਜੀ?
ਇਹ ਨਹੀਂ ਪਤਾ ਕਿ ਹੈ ਕੌਣ। ਕੋਈ ਕਾਂਗਰਸ ਦੀ ਤਾਂ ਕੋਈ ਸੁਣਿਆ ਨਹੀਂ ਹੈ। ਲੋਕੀ ਇਹੀ ਜਾਣਨਾ ਚਾਹ ਰਹੇ ਨੇ ਕਿ ਜਿਸ ਨੂੰ ਕਾਂਗਰਸ ਪਾਰਟੀ ਨੇ ਲੋਕ ਸਭਾ ਦਾ ਸਿੱਧਾ ਹੀ ਟਿਕਟ, ਇੱਕ ਵਫਾਦਾਰ ਪਰਿਵਾਰ ਨੂੰ ਕੱਟ ਕੇ ਔਰ ਉਸ ਨੂੰ ਟਿਕਟ ਦਿੱਤਾ ਹੈ, ਜਿਹੜੀ ਦੂਜੀ ਪਾਰਟੀ ਤੋਂ ਆਈ ਹੈ, ਉਹ ਕੌਣ ਹੈ? ਤੇ ਕਿਵੇਂ ਹੋ ਸਕਦਾ ਹੈ ਕਿ ਮੈਂ ਆਪਣੇ ਪ੍ਰਿੰਸੀਪਲ ਜਿਸ ਦੇ ਉੱਤੇ ਅੱਜ ਤੱਕ ਮੈਂ ਜ਼ਿੰਦਾ ਬੈਠੀ ਹਾਂ, ਉਸ ਨੂੰ ਛੱਡ ਕੇ ਮੈਂ ਬਾਹਰ ਸੜਕਾਂ 'ਤੇ ਤੁਰਦੀ ਫਿਰਾਂਗੀ? ਇਹ ਨਹੀਂ ਹੋ ਸਕਦਾ। ਮੈਂ ਕਾਂਗਰਸੀ ਹਾਂ, ਘਰ ਬੈਠੀ ਹਾਂ ਔਰ ਜੋ ਵੀ ਸੇਵਾ ਮੈਂ ਆਪਣੇ ਲੋਕਾਂ ਦੀ ਕਰ ਸਕਦੀ ਹਾਂ। ਔਰ ਜਿਹੜੇ ਵਰਕਰ ਸੀਗੇ, ਇੱਥੇ ਤੱਕ ਕਿ ਵਰਕਰ ਵੀ ਨਹੀਂ, ਜਿਹੜੇ ਵੋਟਰ ਸੀ, ਜਿਹੜੇ ਇਹ ਸੋਚ ਕੇ ਬੈਠੇ ਸੀ ਕਿ ਹਾਂ, ਇਸ ਵਾਰੀ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਹੀ ਆਏਗੀ, Santosh Chaudhry ਨੂੰ ਟਿਕਟ ਮਿਲੇਗੀ, ਉਸਦੇ ਪਰਿਵਾਰ ਨੂੰ ਮਿਲੇਗੀ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਪਰ ਉਹ ਸਭ ਧਰਾਸ਼ਾਹੀ ਹੋ ਗਿਆ। ਸੋਨੀਆ ਜੀ ਵੀ ਜਾਣਦੇ ਨੇ, ਰਾਹੁਲ ਗਾਂਧੀ ਵੀ ਜਾਣਦੇ ਨੇ। ਅਗਰ ਸਭ ਕੁਝ ਜਾਣਦੇ ਹੈ ਔਰ ਕੋਟਾ ਅਗਰ ਤੁਸੀਂ ਪੂਰਾ ਕਰਨਾ ਸੀ, ਕੀ ਉਹ ਪਾਰਟੀ ਦੀ ਇੱਕ ਵਫਾਦਾਰ ਸਿਪਾਹੀ ਨਹੀਂ ਸੀ? ਮੈਂ ਖਾਸ ਤੌਰ ਤੇ ਇਹ ਦੱਸਣਾ ਚਾਹੁੰਦੀ ਹਾਂ ਕਿ ਪਾਰਟੀ ਦੇ ਸਾਡੇ ਸਟੇਟ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੇ, ਪ੍ਰਤਾਪ ਬਾਜਵਾ ਜੀ ਨੇ ਤੇ ਨਾਲ ਹੀ ਇੰਚਾਰਜ ਦਵਿੰਦਰ ਯਾਦਵ ਨੇ ਅਲੱਗ-ਅਲੱਗ ਸਾਨੂੰ ਮੀਟਿੰਗਾਂ ਦੇ ਵਿੱਚ ਇਹ ਦੱਸਿਆ ਕਿ ਤੁਹਾਡਾ ਹੀ ਨਾਂ ਨੰਬਰ 1 ਤੇ ਹੈ, ਤੁਸੀਂ ਹੋਰ ਕੋਈ ਨਹੀਂ ਹੈ, ਔਰ ਇਹ ਕਲੀਅਰ ਹੋ ਗਿਆ ਹੈ। ਅਗਰ ਇਹ ਕਲੀਅਰ ਹੋ ਗਿਆ ਹੈ ਤੇ ਫਿਰ ਹੋਇਆ ਕੀ ਹੈ? ਇਹ ਕਿੱਥੇ ਸਮਝੌਤੇ ਵਿੱਚ ਗਈ ਹੈ ਇਹ ਸੀਟ? ਕਿਸ ਚੀਜ਼ ਦੇ ਵਿੱਚ ਗਈ ਹੈ? ਕਿੱਥੇ Santosh Chaudhry ਗਾਇਬ ਹੋ ਗਈ, ਕਿੱਥੇ ਨਮਿਤਾ ਚੌਧਰੀ ਗਾਇਬ ਹੋ ਗਈ? ਤੇ ਜਿਹੜੇ ਸਾਰਾ ਜੀਵਨ ਭਰ ਪਾਰਟੀ ਦੇ ਲਈ ਕੰਮ ਕਰਦੇ ਰਹੇ ਇਮਾਨਦਾਰੀ ਦੇ ਨਾਲ, ਕੋਈ ਕਲੰਕ ਨਹੀਂ ਲੱਗਣ ਦਿੱਤਾ ਹੈ ਅਸੀਂ ਅੱਜ ਤੱਕ 100 ਵਰ੍ਹਿਆਂ ਦੇ ਵਿੱਚ ਸਾਡੇ ਪਰਿਵਾਰ ਨੇ। ਪਰ ਇਹਨਾਂ ਨੇ ਉਹ ਟਿਕਟ ਕੱਟ ਕੇ ਪਤਾ ਨਹੀਂ ਕੌਣ ਹੈ, ਕਿੱਧਰੋਂ ਲਿਆਏ ਨੇ ਬਾਹਰੋਂ, ਔਰ ਉਸ ਨੂੰ ਟਿਕਟ ਦੇ ਦਿੱਤਾ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦਿੱਲੀ AICC ਦੇ ਵਿੱਚ ਬੜੇ ਸੀਨੀਅਰ ਲੀਡਰ ਬੈਠੇ ਨੇ, ਜਿਨ੍ਹਾਂ ਦਾ ਸੰਬੰਧ ਹੁਸ਼ਿਆਰਪੁਰ ਦੇ ਨਾਲ ਹੈ। ਉਹ ਨਹੀਂ ਚਾਹੁੰਦੇ ਕਿ ਲੋਕਪ੍ਰਿਯ ਨੇਤਾ ਉਹਨਾਂ ਦੀ Santosh Chaudhry ਦੁਬਾਰਾ ਚੁਣ ਕੇ ਉੱਥੇ ਜਾਏ। ਔਰ ਉਹਨਾਂ ਨੇ ਪਹਿਲੇ ਵੀ ਟਿਕਟ ਕਟਵਾਏ ਹੈ ਔਰ ਹੁਣ ਇਸ ਵਾਰੀ ਵੀ ਉਹਨਾਂ ਨੇ ਹੀ ਇਹ ਕੰਮ ਕਰਵਾਇਆ ਹੈ।